ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਚੈਨਲ ਵੈਦਰ ਅਪਡੇਟਸ ਤੁਹਾਡੇ ਦੇਖ ਰਹੇ ਹੋ ਜੀ। ਮੌਸਮ ਦੀ ਜਾਣਕਾਰੀ ਲੈ ਕੇ ਹਾਜ਼ਰ ਹੋਏ ਹਾਂ ਤੁਹਾਡੇ ਸਾਹਮਣੇ। ਜੋ ਮੀਂਹ ਦਾ ਅਲਰਟ ਮੌਸਮ ਵਿਭਾਗ ਵੱਲੋਂ ਜਾਰੀ ਕੀਤਾ ਗਿਆ ਹੈ 10 ਤਰੀਕ ਤੋਂ ਲੈ ਕੇ 12 ਤਰੀਕ ਦੇ ਵਿਚਕਾਰ, ਖਾਸ ਤੌਰ ਤੇ ਇਹ ਮੀਂਹ ਜਿਹੜਾ ਹੈ ਸਾਨੂੰ 11 ਤਰੀਕ ਨੂੰ ਹੀ ਦੇਖਣ ਨੂੰ ਮਿਲੇਗਾ, ਕਿਉਂਕਿ ਜੋ ਅਲਰਟ ਜਾਰੀ ਹੋਏ ਨੇ ਉਹਦੇ ਵਿੱਚ ਬਹੁਤ ਘੱਟ ਚਾਂਸ ਨੇ ਕਿ 10 ਤਰੀਕ ਨੂੰ ਪੰਜਾਬ ਦੇ ਵਿੱਚ ਮੀਂਹ ਦੀ ਗਤੀਵਿਧੀਆਂ ਹੋਣਗੀਆਂ। ਇਹ ਸਾਰੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕੀਤੀ ਜਾਵੇਗੀ। ਫਿਲਹਾਲ ਪੰਜਾਬ ਦੇ ਉੱਪਰ ਕਾਫੀ ਸੰਘਣੀ ਧੁੰਦ ਦੀ ਚਾਦਰ ਬਣੀ ਹੋਈ ਹੈ। ਕਿਸੇ ਕਿਸੇ ਇਲਾਕੇ ਵਿੱਚ ਹਲਕੀ ਦਰਮਿਆਨੀ ਧੁੱਪ, ਸੂਰਜ ਦੇਖਣ ਨੂੰ ਮਿਲ ਰਿਹਾ। ਤੁਸੀਂ ਵੀ ਕਮੈਂਟ ਕਰਿਓ ਤੁਹਾਡੇ ਇਲਾਕੇ ਵਿੱਚ ਫਿਲਹਾਲ ਮੌਸਮ ਕਿਵੇਂ ਦਾ ਹੈ। ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਹਰੇਕ ਜਾਣਕਾਰੀ ਤੁਹਾਨੂੰ ਸਮੇਂ ਸਿਰ ਮਿਲਦੀ ਰਹੇ। ਮੌਸਮ ਵਿਭਾਗ ਦਾ ਜਿਹੜਾ ਅਲਰਟ ਹੈ ਉਹਦੇ ਮੁਤਾਬਿਕ 10 ਤਰੀਕ ਨੂੰ ਦੱਸਿਆ ਗਿਆ ਕਿ ਤਰਨਤਾਰਨ, ਫਿਰੋਜ਼ਪੁਰ, ਮੋਗਾ, ਫਰੀਦਕੋਟ, ਮੁਕਤਸਰ, ਫਾਜ਼ਿਲਕਾ ਤੇ ਬਠਿੰਡਾ, ਇਹਨਾਂ ਵਿੱਚ ਹਲਕੀ ਦਰਮਿਆਨੀ ਕਿਣਮਣ ਕਣੀ ਬੱਦਲਵਾਈ ਹੋ ਸਕਦੀ ਹੈ, ਪਰ ਕੋਈ ਵੱਡੇ ਚਾਂਸ ਨਹੀਂ ਹੈ, ਕਿਉਂਕਿ ਜੋ ਨਵੇਂ ਅਲਰਟ ਜਾਰੀ ਹੋਏ ਨੇ ਉਹਨਾਂ ਮੁਤਾਬਿਕ ਫਿਲਹਾਲ ਜਿਹੜਾ ਮੀਂਹ ਦੀ ਸੰਭਾਵਨਾ ਹੈ ਉਹ 11 ਤਰੀਕ ਨੂੰ ਹੀ ਜ਼ਿਆਦਾਤਰ ਬਣਦੀ ਦਿਖਾਈ ਦੇ ਰਹੀ ਹੈ। ਪੂਰੇ ਪੰਜਾਬ ਦੇ ਵਿੱਚ ਇਸ ਦੀ ਗਤੀਵਿਧੀ ਹੋਣ ਦੀ ਉਮੀਦ ਹੈ, ਕਿਉਂਕਿ ਜਿਹੜਾ ਸਿਸਟਮ ਹੈ ਉਹ ਪੂਰਬੀ ਹਵਾ ਚੱਲਣ ਦੇ ਕਾਰਨ ਥੋੜ੍ਹਾ ਜਿਹਾ ਕਮਜ਼ੋਰ ਪੈਂਦਾ ਦਿਖਾਈ ਦੇ ਰਿਹਾ ਹੈ, ਜਿਸ ਦੇ ਕਾਰਨ ਪੰਜਾਬ ਦੇ ਵਿਚਕਾਰ ਇਹ ਦੱਖਣ ਅਤੇ ਪੂਰਬ ਦੀ ਹਵਾ ਜਿਹੜੀ ਚੱਲੀ ਹੈ, ਇਸ ਦੇ ਨਾਲ ਇਹ ਸਿਸਟਮ ਥੋੜ੍ਹਾ ਜਿਹਾ ਅੱਗੇ ਤੱਕ ਹੋ ਰਿਹਾ, ਜਿਸ ਦੀ ਮੇਨ ਜਿਹੜੀ ਪਕੜ ਹੈ ਪੰਜਾਬ ਦੇ ਉੱਪਰ ਉਹ 11 ਤਰੀਕ ਲਗਭਗ ਦੁਪਹਿਰ ਤੋਂ ਬਣਦੀ ਹੋਈ ਦਿਖਾਈ ਦੇ ਰਹੀ ਹੈ। 10-11 ਵਜੇ ਤੋਂ ਨੇੜੇ ਤੇੜੇ ਪੰਜਾਬ ਦੇ ਵਿੱਚ ਐਂਟਰੀ ਹੋ ਰਹੀ ਦਿਖਾਈ ਦੇਵੇਗੀ। ਖਾਸ ਤੌਰ ਤੇ ਇਸ ਇਲਾਕਿਆਂ ਨੂੰ ਸਭ ਤੋਂ ਪਹਿਲਾਂ ਕਵਰ ਕਰੇਗਾ ਫਾਜ਼ਿਲਕਾ, ਮੁਕਤਸਰ, ਫਰੀਦਕੋਟ, ਫਿਰੋਜ਼ਪੁਰ, ਤਰਨਤਾਰਨ, ਅੰਮ੍ਰਿਤਸਰ, ਗੁਰਦਾਸਪੁਰ, ਮੋਗਾ, ਬਠਿੰਡਾ, ਮਾਨਸਾ। ਇਹ ਸ਼ੁਰੂਆਤੀ ਤੌਰ ਤੇ ਜਿਹੜੇ ਜ਼ਿਲ੍ਹੇ ਨੇ ਇਸ ਦੀ ਚਪੇਟ ਵਿੱਚ ਆਉਂਦੇ ਦਿਖਾਈ ਦੇ ਰਹੇ ਨੇ ਤੇ ਹੌਲੀ ਹੌਲੀ ਇਹ ਸਿਸਟਮ ਬਾਕੀ ਪੰਜਾਬ ਨੂੰ ਕਵਰ ਕਰੇਗਾ। ਲਗਭਗ 11 ਤਰੀਕ ਦੁਪਹਿਰੇ 2 ਤੋਂ 3 ਵਜੇ ਦੇ ਵਿਚਕਾਰ ਪੂਰੇ ਪੰਜਾਬ ਦੇ ਵਿੱਚ ਇਸ ਦੀ ਐਂਟਰੀ ਹੁੰਦੀ ਦਿਖਾਈ ਦੇ ਰਹੀ ਹੈ, ਪੂਰੇ ਪੰਜਾਬ ਨੂੰ ਇਹ ਕਵਰ ਕਰਦਾ ਦਿਖਾਈ ਦੇ ਰਿਹਾ ਹੈ। ਗੱਲ ਕੀਤੀ ਜਾਵੇ ਸਿਸਟਮ ਦੀ ਤਾਂ ਇਹ ਹਲਕੇ ਤੋਂ ਦਰਮਿਆਨੇ ਸੁਭਾਅ ਦਾ ਸਿਸਟਮ ਹੈ, ਜੋ ਕਿ ਪੱਛਮੀ ਬੈਲਟ ਜਿਹੜੀ ਹੈ ਇਹਦੇ ਵਿੱਚ ਇਸ ਦੇ ਚਾਂਸ ਜਿਹੜੇ ਨੇ ਉਹ 25 ਤੋਂ 50% ਦੇ ਚਾਂਸ ਨੇ ਤੇ ਬਾਕੀ ਪੰਜਾਬ ਦੇ ਵਿੱਚ ਇਸ ਦੇ ਚਾਂਸ ਜਿਹੜੇ ਨੇ ਉਹ 25% ਤੋਂ ਥੱਲੇ ਹੀ ਨੇ। ਮਤਲਬ ਹਲਕੇ ਤੋਂ ਦਰਮਿਆਨੀ ਵਰਖਾ ਹੀ ਹੁੰਦੀ ਦਿਖਾਈ ਦੇ ਰਹੀ ਹੈ ਤੇ 12 ਤਰੀਕ ਨੂੰ ਦੁਪਹਿਰ ਤੱਕ ਇਹ ਸਿਸਟਮ ਇਹਨਾਂ ਇਲਾਕਿਆਂ ਵਿੱਚ ਬਣਿਆ ਰਹੇਗਾ ਤੇ ਲਗਭਗ ਦੁਪਹਿਰ 12 ਤਰੀਕ ਤੋਂ ਬਾਅਦ ਇਹ ਸਿਸਟਮ ਪੰਜਾਬ ਤੋਂ ਅਲਵਿਦਾ ਲੈਂਦਾ ਹੋਇਆ ਦਿਖਾਈ ਦੇਵੇਗਾ ਤੇ ਅੱਗੇ ਨਿਕਲ ਜਾਵੇਗਾ, ਜਿਸ ਦੇ ਨਾਲ 12 ਤਰੀਕ ਦੁਪਹਿਰ ਐਤਵਾਰ ਦੇ ਦਿਨ ਸਾਨੂੰ ਧੁੱਪ ਨਿਕਲਣ ਦੇ ਚਾਂਸ ਕਾਫੀ ਜ਼ਿਆਦਾ ਵੱਧਦੇ ਹੋਏ ਦਿਖਾਈ ਦੇ ਰਹੇ ਨੇ, ਕਿਉਂਕਿ ਜਦੋਂ ਵੀ ਪੰਜਾਬ ਦੇ ਵਿੱਚ ਮੀਂਹ ਹੁੰਦਾ ਹੈ ਤਾਂ ਧੁੰਦ ਘੱਟ ਜਾਂਦੀ ਹੈ ਤੇ ਇੱਕ ਦੋ ਦਿਨ ਦੇ ਲਈ ਚੰਗੀ ਧੁੱਪ ਲੱਗਦੀ ਹੈ ਤੇ ਇਸੇ ਵਿਚਕਾਰ ਹੀ ਪੱਛਮੀ ਹਵਾ ਦੀ ਵਾਪਸੀ ਵੀ ਪੰਜਾਬ ਦੇ ਵਿੱਚ ਹੁੰਦੀ ਦਿਖਾਈ ਦੇਵੇਗੀ। ਇਹ ਸੀ ਜੀ ਮੀਂਹ ਦੀ ਅਪਡੇਟ ਜੋ 11 ਤਰੀਕ ਅਤੇ 12 ਤਰੀਕ ਦੇ ਵਿਚਕਾਰ ਪੰਜਾਬ ਵਿੱਚ ਬਣਦਾ ਦਿਖਾਈ ਦੇ ਰਿਹਾ। ਤਾਜ਼ਾ ਅਪਡੇਟ ਲੈ ਕੇ ਹਾਜ਼ਰ ਹੋਏ ਸੀ। ਅਜਿਹੀਆਂ ਜਾਣਕਾਰੀਆਂ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਕਿ ਮੌਸਮ ਦੀ ਜੋ ਵੀ ਜਾਣਕਾਰੀ ਹੋਵੇਗੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਣੇ ਰਹੋ ਚੈਨਲ ਵੈਦਰ ਅਪਡੇਟਸ ਟੁਡੇ ਤੇ, ਜਿਵੇਂ ਹੀ ਨਵੀਂ ਜਾਣਕਾਰੀ ਪ੍ਰਾਪਤ ਹੋਵੇਗੀ ਲੈ ਕੇ ਹਾਜ਼ਰ ਹੁੰਦੇ ਹਾਂ। ਧੰਨਵਾਦ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ।